ਡੇਢ ਲੱਖ ਰੁਪਏ ਦੀ ਕਾਰ ਆਪਾਂ ਤੁਹਾਡੇ ਪੇਜ ਤੇ ਕਹਿਤਾ, ਜਿਹੜੀ ਗੱਲ ਕਹੀਤੀ ਤਾਂ ਬਸ ਕਹਿਤੀ।
ਹੂੰ ਕਹੀ ਤੀ।
ਵਰਨਾ ਵੀਰੇ ਹੈਗੀ ਆ ਜੀ ਤੇਰਾਂ ਮਾਡਲ ਆ, ਆਟੋਮੈਟਿਕ ਆ, ਰੇਟ ਹੈਗਾ ਚਾਰ ਲੱਖ ਸੱਠ ਹਜ਼ਾਰ।
ਹਾਂ,
ਤੇ ਆ ਤਾਂ ਕਹਿੰਦੇ ਫਿਰ ਯਮਦੂਤ ਦਾ ਝੋਟਾ ਮਿੱਤਰੋ,
ਇੱਕ ਨਹੀਂ, ਆਪਣੇ ਲਵੇ ਤਿੰਨ ਖੜੇ ਨੇ।
ਤਿੰਨ ਨਹੀਂ ਚਾਰ ਨੇ। ਕਾਰ ਇਹ ਸ਼ੌਂਕੀ ਬੰਦੇ ਦੀ ਹੈ, ਇਹ ਪੂਰੇ ਦੀ ਸ਼ੌਂਕੀ ਬੰਦਾ ਮੈਨੂੰ ਲੱਗਦਾ ਮੇਰੇ ਨੇੜੇ ਤੇੜੇ ਘੁੰਮ ਰਿਹਾ।
ਹਾਂ,
ਸੋ ਕਾਰ ਬਹੁਤ ਘੈਂਟ ਆ ਬਾਈ ਇਹ।
ਲੈ ਵੀ ਇਹ ਆਪਣੇ ਵਾਲੀ ਉਹ ਕਾਰ ਹੈ ਹਨਾ।
ਆਏ ਹਾਏ, ਆਹ ਦੇਖ ਲਓ ਬਾਈ, ਤੁਸੀਂ ਲਓ ਵੀ ਬੰਦਾ ਜੈਨੂਅਨ ਆ ਤੇ ਕਾਰ ਕਿੰਨੀ ਜੈਨੂਅਨ ਹੋਊਗੀ।
ਇਹ ਕਿਉਂ ਵੇਚੀ ਐ?
ਇਹ ਵੀਰੇ ਬਸ ਹੁਣ ਐ ਲਾਲਾ ਵੀ ਐ ਲਾਲਾ ਵੀ ਕੀ ਵੀ ਵੱਡੀਆਂ ਗੱਲਾਂ ਹੋ ਰਹੀਆਂ ਨੇ, ਹੁਣ ਫੋਰਚੂਨਰ ਤੇ ਚੜ੍ਹਨ ਨੂੰ ਫਿਰਦਾ ਵੀਰਾ ਸਾਡਾ।
ਇੱਕ ਪੈਰ ਇੱਕ ਪੈਰ ਪੱਟਿਆ ਜਾ ਰਿਹਾ।
ਇੱਕ ਯਾਰ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ, ਬਾਕੀ ਲੈਣਾ ਕਰਨਾ ਤੁਹਾਡੀ ਮਰਜ਼ੀ ਆ, ਪਰ ਤੁਹਾਨੂੰ ਮੈਂ ਚੀਜ਼ ਦਿਖਾਉਣਾ।
ਹਾਂ ਲੈ, ਹਾਂ
ਦੋ ਹਜ਼ਾਰ ਵੀਹ ਮਾਡਲ ਬਲੈਰੋ ਸਾਡੇ ਕੋਲੇ ਖੜੀ ਆ, ਸਤਾਰਾਂ ਹਜ਼ਾਰ ਔਨ ਰਿਕਾਰਡ ਕਾਰ ਚੱਲੀ ਹੋਈ ਆ ਬਾਈ।
ਹਾਂ ਹਾਂ
ਔਨ ਰਿਕਾਰਡ ਤੋਂ ਕੋਈ ਬੰਦਾ ਚੈਲੰਜ ਕਰਦੇ ਆਪਾਂ ਨੂੰ ਵੀਹ ਕਿਲੋਮੀਟਰ ਵੱਧ ਚੱਲੀ ਹੋਈ ਆ, ਤਾਂ ਆਪਾਂ ਕਾਰ ਬਾਈ ਬਲੈਰੋ ਅੱਠ ਲੱਖ ਪੱਚੀ ਹਜ਼ਾਰ ਦੀ ਕਾਰ ਆ, ਬਿਲਕੁਲ ਫ੍ਰੀ 'ਚ ਦੇ ਦਾਂਗੇ।
ਹੂੰ ਲੈ ਬਈ।
ਕੰਮ ਦਾ ਨਸ਼ਾ, ਕੰਮ ਕਰਦੇ ਆ, ਸੋਹਣਾ ਕੰਮ ਕਰਦੇ ਆ। ਬਾਕੀ ਤੁਹਾਡੇ ਵਰਗੇ ਵੀਰ ਸਪੋਰਟ ਕਰਦੇ ਨੇ, ਜਿਹੜੇ ਵੀਡੀਓ ਸਾਡੀਆਂ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਤੁਹਾਡਾ ਹੌਸਲਾ ਸਾਨੂੰ ਬਹੁਤ ਆ ਵੀਰੇ।
ਹਾਂ
ਤੇ ਕਾਰਾਂ ਬਹੁਤ ਘੈਂਟ ਨੇ, ਮਾਰੋ ਗੇੜਾ, ਸੇਵਾ ਦਾ ਮੌਕਾ ਦਿਓ। ਫੌਜੀ ਆ ਵੀਰਾ ਚਾਹੇ ਪਟਵਾਰੀ ਆ, ਸਾਡੇ ਨਾਲ ਉਹਦੀ ਪੱਕੀ ਯਾਰੀ ਆ।
ਹਾਂਜੀ ਵੀ ਮਿੱਤਰੋ, ਬਈ ਅੱਜ ਆ ਗਏ ਆਪਾਂ ਪੀਬੀ ਤੇਰਾਂ ਕਾਰ ਬਾਜ਼ਾਰ ਤੇ, ਔਰ ਬਾਈ ਹੋਰਾਂ ਲਵੇ ਉਹ ਕਾਰ ਆ ਬਈ ਆਪਾਂ ਜਿਹੜੀ ਕਹਿੰਦੇ ਨੇ ਵੀ ਕਰੀਮ ਇਕੱਠੀ ਕਰੀ ਹੋਈ ਹੈ ਵੀ ਸੌ ਕਾਰ ਦੇਖਦੇ ਨੇ, ਉਹਦੇ ਵਿੱਚੋਂ ਕਿਤੇ ਇੱਕ ਜਾਂ ਦੋ ਕਾਰਾਂ ਪਸੰਦ ਆਉਂਦੀਆਂ ਨੇ ਬਾਈ ਹੋਰਾਂ ਨੂੰ। ਤੇ ਅੱਜ ਆਪਾਂ ਤੁਹਾਨੂੰ ਉਹ ਕਾਰਾਂ ਦਵਾਂਗੇ ਬਾਈ ਜਿਹੜੀ ਕਾਰਾਂ ਤੁਹਾਨੂੰ ਟਰਾਈ ਲੈਣ ਤੱਕ ਦੀ ਵੀ ਲੋੜ ਨਹੀਂ ਪੈਣੀ। ਵਿਜ਼ਿਟ ਕਰ ਲਓ ਜੇ ਕਿਸੇ ਨੇ ਵੀ ਕੋਈ ਕਾਰ ਲੈਣੀ ਹੈ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਵੈਸੇ ਇਹਨਾਂ ਬਾਰੇ ਬਾਈ ਹੈ ਨਾ ਆਪਾਂ ਕਦੇ ਵੀ ਦੱਸਣ ਦੀ ਵੀ ਲੋੜ ਨਹੀਂ ਵੀ ਕਿੱਦਾਂ ਦੀ ਕਾਰ ਵੇਚਦੇ ਨੇ। ਸ਼ੁਰੂ ਤੋਂ ਬਾਈ ਹੋਰਾਂ ਦਾ ਇਹੀ ਨੇਚਰ ਰਿਹਾ ਵੀ ਚੰਗੀ ਕਾਰ ਵੇਚਣੀ ਆ ਔਰ ਚੰਗੀ ਹੀ ਲੈਣੀ ਆ ਬਾਈ, ਹਨਾ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਸਾਰਿਆਂ ਨੂੰ, ਜਿਹੜੇ ਮੇਰੇ ਭਰਾ ਸਾਨੂੰ ਦੇਖ ਰਹੇ ਨੇ ਤੇ ਜਿਹੜੇ ਮਿੱਤਰ ਪਿਆਰਿਆਂ ਨੇ ਕਾਰਾਂ ਲੈਣੀਆਂ ਨੇ, ਤਾਂ ਵੀਰੇ ਸਾਡੀ ਵੀਡੀਓ ਆਪਣੇ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ, ਜਿਹੜੇ ਭਰਾ ਕਾਰਾਂ ਲੱਭ ਰਹੇ ਨੇ ਉਹਨਾਂ ਨੂੰ ਆਪਾਂ ਕਾਰਾਂ ਦੇਵਾਂਗੇ।
ਹਾਂਜੀ ਬਾਈ।
ਘੈਂਟ ਕਾਰ, ਓਰੀਜਨਲ ਕਾਰ ਲੈਣ ਲਈ ਪੀਬੀ ਤੇਰਾ ਕਾਰ ਬਾਜ਼ਾਰ ਤੁਹਾਡੇ ਲਈ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨਾਜ਼ਰ ਆ।
ਹੂੰ
ਤੇ ਨਾਲ ਹੀ ਤੁਹਾਡੇ ਸਾਹਮਣੇ ਖੜੀ ਹੈ ਇੱਕ ਕਰੀਮ,
ਕਰੀਮ ਆ ਗਈ ਬਾਈ, ਹਨਾ, SCORPIO ਕਾਰ ਹੈ।
ਜਮਾ ਕਰੀਮ ਆ, SCORPIO ਐਸ ਦਸ ਆ ਬਾਈ, ਕੋਈ ਕਨਵਰਟ ਨਹੀਂ ਹੈਗੀ, ਓਰੀਜਨਲ ਐਸ ਦਸ ਦੋ ਹਜ਼ਾਰ ਪੰਦਰਾਂ ਮਾਡਲ।
ਹੂੰ
ਇੱਕ ਗੱਲ ਹੋਰ ਬਾਈ, ਓਨਰ ਫਸਟ, ਅਲਾਏ ਟਾਇਰਾਂ ਤੇ ਯਾਰ ਡੇਢ ਲੱਖ ਰੁਪਈਆ ਲਾਇਆ, ਸਿਰਫ ਤੀਹ ਕਿਲੋਮੀਟਰ, ਤੀਹ ਕਿਲੋਮੀਟਰ ਟਾਇਰ ਜਿਹੜੇ ਚੱਲੇ ਹੋਏ ਨੇ, ਬਾਕੀ ਸੌ ਪਰਸੈਂਟ ਨਵੇਂ ਨੇ ਬਾਈ।
ਹਾਂਜੀ, ਫਸਟ ਓਨਰ ਆ। ਹਾਂਜੀ, ਠੀਕ ਹੈ,
ਤੀਹ ਕਿਲੋਮੀਟਰ ਵੀ ਚੱਲ ਕੇ ਆਪਣੇ ਸ਼ੋਰੂਮ ਤੋਂ ਉਰੇ ਆਪਣੇ ਸ਼ੋਰੂਮ ਤੱਕ ਆਏ ਨੇ।
ਠੀਕ ਹੈ ਬਾਈ।
ਸੋ ਕਾਰ ਦੇ ਸੀਟ ਕਵਰ ਦੇਖ ਲਓ ਯਾਰ, ਮੈਂ ਕਿਹਾ ਕਾਰ ਜਿਹੜਾ ਬੰਦਾ ਲੈ ਕੇ ਜਾਊਗਾ ਨਾ ਤੇ ਗੁਣ ਗਾਊਗਾ ਗੁਣ, ਬਿਲਕੁਲ।
ਹੂੰ ਹੂੰ ਗੁਣ ਗਾਊਗਾ ਗੁਣ। ਠੀਕ ਹੈ ਬਾਈ।
ਤੇ
ਤੇ ਲੈ ਵੀ SCORPIO ਐਸ ਦਸ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ, ਕੰਡੀਸ਼ਨ ਦੀ ਏ ਵਨ, ਉਹਦਾ ਆਪਾਂ ਕਹਿਣ ਦੀ ਲੋੜ ਨਹੀਂ।
A one A one ਵਨ ਏ ਏ ਆ, ਚਾਹੇ ਦੋ ਮੂਰੇ ਹੋਰ ਲਾ ਦਿਓ, ਵਨ ਵਨ ਹੈ ਹੀ ਵਨ ਹੈ।
ਹੂੰ ਹਾਂ, ਤੇ ਪੰਜ ਚਾਰ ਪਿੱਛੇ ਹੋਰ ਲਾ ਦਿਓ ਬਾਈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਯਾਰ ਤੁਸੀਂ ਬੰਦੇ ਵੀ ਏ ਵਨ ਹੋ ਜਿਹੜੇ ਦੇਖ ਰਹੇ ਹੋ, ਕਮੈਂਟ ਕਰ ਦਿਓ, ਕਿਉਂਕਿ ਇਸ ਵਾਰ ਆਪਾਂ ਸਵਿਫਟ ਕਾਰ ਬਿਲਕੁਲ ਫ੍ਰੀ ਚ ਦੇਣ ਜਾ ਰਹੇ ਹਾਂ ਤੇਰਾਂ ਅਕਤੂਬਰ ਨੂੰ।
ਠੀਕ ਹੈ। ਹਾਂ, ਜਿਹੜੇ ਬਾਈ ਤੇਰਾਂ ਅਕਤੂਬਰ ਨੂੰ ਬਾਈ, ਹਨਾ?
ਹਾਂਜੀ, ਤੇ ਯਾਰ ਕਾਰ ਦੇਖ ਕੇ ਤੁਸੀਂ ਦੇਖੋ ਵੀ ਕਾਰ ਜਿਹੜੀ ਲੋਕਾਂ ਦੀ ਕਲਾਸਿਕ ਬਣਾ ਰੱਖੀ ਆਪਾਂ ਨੇ, ਹੈਗੀ ਪੰਦਰਾਂ ਮਾਡਲ ਐਸ ਐਨ ਆ, ਪਰ ਜਿਹੜੀ ਐਸ ਜਿਹੜੀ ਹੈਗੀ ਇਲੈਵਨ ਕਲਾਸਿਕ, ਉਹ ਚੀਜ਼ ਆਪਾਂ ਲੁੱਕ ਦੇ ਰੱਖੀ ਕਾਰ ਨੂੰ।
ਹਾਂ,
ਕਾਰ ਬਹੁਤ ਜ਼ਬਰਦਸਤ ਆ।
ਠੀਕ ਹੈ ਬਾਈ।
ਜਿਹੜੇ ਪਰਿਵਾਰ ਨੇ ਸਰਦਾਰੀ ਕਲਰ ਲੈਣਾ ਨਾ ਵਾਈਟ, ਉਹ ਤੁਹਾਡੇ ਸਾਹਮਣੇ ਪੂਰੀ ਟਾਈਟ ਕਾਰ ਖੜੀ ਆ।
ਹੂੰ ਕਿੰਨੇ ਦੀ ਕਾਰ ਹੈ ਬਾਈ?
ਸਾਢੇ ਦਸ ਲੱਖ ਤੋਂ ਰੁਪਈਆ ਘੱਟ ਨਹੀਂ ਦੇਣੀ ਬਾਈ ਕਾਰ।
ਸਾਢੇ ਦਸ ਲੱਖ ਰੁਪਈਆ।
ਹਾਂ ਜਾਂ ਨਾ, ਸਾਢੇ ਦਸ ਲੱਖ ਰੁਪਈਆ ਲਾਸਟ ਰੇਟ ਆ ਜਮਾ, ਬਿਲਕੁਲ ਕੋਈ ਮਾਣ ਨਹੀਂ, ਕੋਈ ਤਾਣ ਨਹੀਂ।
ਠੀਕ ਹੈ, ਠੀਕ ਹੈ।
ਗਿਆਰਾਂ ਲੱਖ ਮੰਗਦੇ ਆ, ਸਾਢੇ ਦਸ ਲੱਖ ਦੀ ਤੁਹਾਡੇ ਵਾਸਤੇ ਮਿੱਤਰੋ। ਇੱਕ ਵਾਰੀ ਆ ਜਾਓ ਪੀਬੀ ਤੇਰਾ ਕਾਰ ਬਾਜ਼ਾਰ ਮੂਣਕ, ਤੇ ਨਾਲ ਹੀ ਖੜੀ ਆ ਵਰਨਾ।
ਵਰਨਾ ਜਿਹੜੇ ਬਾਈ ਬਾਪਾ ਕਹਿੰਦੀ ਬਾਈ ਹੋਰੀ ਮੰਨੇ ਗਏ ਨੇ ਇਹ ਕਾਰਾਂ ਦੇ ਨਾਮ, ਜਿੱਥੋਂ ਮਾਣ ਮਿਲਿਆ।
ਜਿਹੜੇ ਜਿਹੜੇ ਇਹ ਜਿੱਥੋਂ ਮਾਣ ਮਿਲਿਆ, ਜਿੱਥੋਂ ਦਾਸ ਹੋਰਾਂ ਨੂੰ ਮਾਣ ਮਿਲਿਆ, ਉਹ ਚੀਜ਼ ਹੈ ਇਹ ਜਿਹੜੀ ਨੇ ਸਾਡੀ ਰੋਜੀ ਰੋਟੀ ਸਾਡੀ ਜਿਹੜੀ ਖੜੀ ਆ।
ਠੀਕ ਹੈ, ਵਰਨਾ। ਹੂੰ
Verna car bazaar ਦੇ ਨਾਲ ਮਸ਼ਹੂਰ ਹੋਇਆ ਪੀਬੀ ਤੇਰਾਂ ਕਾਰ ਬਾਜ਼ਾਰ।
ਹਾਂਜੀ ਬਾਈ। ਵਰਨਾ ਦੋ ਹਜ਼ਾਰ ਕਿੰਨਾ ਮਾਡਲ ਆ ਬਾਈ ਇਹ?
ਦੋ ਹਜ਼ਾਰ ਤੇਰਾਂ ਮਾਡਲ ਆ ਬਾਈ,
ਤੇਰਾਂ ਮਾਡਲ, ਕੰਡੀਸ਼ਨ ਦੀ ਨਵੀਂ।
ਜਮਾ ਓਕੇ, ਅਲਾਏ ਓਕੇ, ਇੰਜਨ ਗੇਅਰ ਦੀ ਓਕੇ, ਓਨਰ ਫਸਟ, ਤੇ ਕਾਰ ਪੂਰੀ ਮਸਤ।
ਹੂੰ ਹੂੰ ਰੇਟ
ਸਕਰੀਨ ਤੇ ਨੰਬਰ ਨੇ ਵੀਰੇ, ਇੱਕ ਵਾਰੀ ਕਾਲ ਕਰ ਲਿਓ। ਤੇ ਟਾਇਰ ਲਾਏ ਬਿਲਕੁਲ ਬ੍ਰਾਂਡ ਨਿਊ, ਤੇ ਕਾਰ ਵੀ ਚੈੱਕ ਕਰ ਲਓ।
ਰੇਟ
ਮੈਂ ਕਿਹਾ ਵੀ ਓਕੇ ਦੀ ਰਿਪੋਰਟ, ਸੀਟ ਕਵਰ ਵਗੈਰਾ, ਓਨਰ ਫਸਟ, ਸਸਪੈਂਸ਼ਨ ਦਾ ਕੰਮ ਸਾਰਾ A to Z ਓਕੇ ਦੀ।
ਹੂੰ ਹੂੰ ਰਿਪੋਰਟ ਹੈ ਬਾਈ।
ਹਾਏ ਹਾਏ ਹਾਏ, ਕੀ ਬਾਤ ਨੇ। ਹਾਂਜੀ ਬਾਈ, ਇਹ ਦੇ ਦਾਂਗੇ ਬਾਈ ਚਾਰ ਲੱਖ ਸੱਤਰ ਹਜ਼ਾਰ ਦੀ ਕਾਰ।
ਕਿੰਨੇ ਦੀ ਦਵਾਂਗੇ? ਚਾਰ ਲੱਖ ਸੱਤਰ ਹਜ਼ਾਰ ਦੀ ਬਾਈ। ਠੀਕ ਹੈ। ਤੇ ਅਗਲੀ ਤੁਹਾਨੂੰ ਬਾਈ ਆਲਟੋ ਕਾਰ ਹੈ ਕੇ ਦਸ ਆਪਣੇ ਲਵੇ ਇਹ ਬਾਈ ਐਚ ਆਰ ਚੌਂਤੀ ਨੱਬੇ।
ਇਹ ਐਚ ਆਰ ਚੌਂਤੀ ਆ ਵੀਰੇ, ਐਚ ਆਰ ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਰੇਟ ਇੱਕ ਲੱਖ ਸੱਤਰ ਹਜ਼ਾਰ ਦੀ।
ਹਾਂਜੀ, ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆਂ ਦੇ ਵਿੱਚ ਜੀਪ।
ਤੇ ਨਾਲ ਖੜੀ ਜੀਪ ਉੱਨੀ ਸੌ ਇਕਾਨਵੇਂ ਮਾਡਲ, ਪਾਸਿੰਗ ਖਤਮ ਆ ਵੀਰੇ ਦੀ।
ਹਾਂ ਬਈ, ਬਹੁਤ ਜ਼ਿਆਦਾ ਮੰਗਦੇ ਨੇ ਵੀ ਜੀਪ ਕਾਰ ਲੈਣੀ ਆ ਬਾਈ, ਹਨਾ?
ਲਓ ਵੀ ਜੀਪ
ਆ ਵੀ ਕਾਰ ਖੜੀ ਆਪਣੇ ਲਵੇ, ਜੇ ਕਿਸੇ ਨੇ ਲੈਣੀ, ਉੱਨੀ ਸੌ ਇਕਾਨਵੇਂ ਮਾਡਲ ਆ ਬਾਈ, ਹਨਾ?
ਪਾਸਿੰਗ ਖਤਮ ਆ ਤੇ ਐਫ ਆਰ ਤੇ ਕਾਰ ਚੱਲੇਗੀ।
ਖਤਮ ਹੈ। ਹਾਂਜੀ।
ਡੇਢ ਲੱਖ ਰੁਪਏ ਦੀ ਕਾਰ ਆਪਾਂ ਤੁਹਾਡੇ ਪੇਜ ਤੇ ਕਹਿਤਾ, ਜਿਹੜੀ ਗੱਲ ਕਹਿਤੀ ਤਾਂ ਬਸ ਕਹਿਤੀ।
ਹੂੰ ਕਹੀ ਤੀ ਇਕਾਨਵੇਂ ਮਾਡਲ, ਡੇਢ ਲੱਖ ਰੁਪਈਆਂ ਦੇ ਵਿੱਚ ਜੀਪ ਲੈ ਜਾਓ ਬਾਈ ਜੇ ਕਿਸੇ ਨੇ ਲੈਣੀ ਹੈ। ਤਿਆਰ ਵੀ ਹੈ, ਕੁਝ ਕਰਾਉਣ ਦੀ ਲੋੜ ਵੀ ਹੈ ਨਹੀਂ ਬਾਈ ਇਹਨੂੰ, ਹਨਾ?
ਤੇ ਆਈ ਟਵੰਟੀ ਖੜੀ ਆ ਬਾਈ, ਆਈ ਟਵੰਟੀ ਆ ਤੇ ਵੀਰੇ ਆਸਥਾ ਮਾਡਲ ਆ, ਪੁਸ਼ ਟੂ ਸਟਾਰਟ ਆ, ਪੰਜਾਬ ਨੰਬਰ ਆ, ਫਸਟ ਓਨਰ ਆ, ਰੇਟ ਵੀਰੇ ਦੋ ਲੱਖ ਅੱਸੀ ਹਜ਼ਾਰ ਦੀ ਕਾਰ।
ਆਈ ਟਵੰਟੀ। ਹਾਂ, ਠੀਕ ਹੈ। ਹੂੰ ਹੂੰ ਰੇਟ ਦੋ ਅੱਸੀ ਦੇ ਵਿੱਚ ਬਾਈ।
ਹਾਂਜੀ, ਉਹ ਵੀਰੇ ਵਰਨਾ, ਵਰਨਾ ਵੀਰੇ ਹੈਗੀ ਆ ਜੀ ਤੇਰਾਂ ਮਾਡਲ ਆ, ਆਟੋਮੈਟਿਕ ਆ, ਰੇਟ ਹੈਗਾ ਚਾਰ ਲੱਖ ਸੱਠ ਹਜ਼ਾਰ ਰੁਪਈਆ।
ਤੇ ਉਹ ਹਾਂ, ਚਾਰ ਲੱਖ ਸੱਠ ਹਜ਼ਾਰ ਰੁਪਏ ਬਾਈ।
ਤੇ ਆ ਤਾਂ ਕਹਿੰਦੇ ਫਿਰ ਯਮਦੂਤ ਦਾ ਝੋਟਾ ਮਿੱਤਰੋ,
ਇੱਕ ਨਹੀਂ, ਆਪਣੇ ਲਵੇ ਤਿੰਨ ਖੜੇ ਨੇ, ਚਾਰ ਨੇ।
ਤਿੰਨ ਨਹੀਂ ਚਾਰ ਨੇ। ਤੇ ਕਾਰਾਂ ਮੈਂ ਕਿਹਾ ਹੱਦੋਂ ਪਾਰ ਨੇ, ਜਮਾਂ ਸਿਰੇ ਦੇ ਸਿਰੇ ਦੇ ਸਟੱਡ ਖੜੇ ਨੇ ਆਪਣੇ ਕੋਲੇ, ਪੂਰੀਆਂ ਟੌਪ ਦੀਆਂ ਕਾਰਾਂ ਨੇ।
ਹਾਂ, ਠੀਕ ਹੈ।
ਤੇ ਕਾਰ ਵੀਰੇ ਪੰਦਰਾਂ ਮਾਡਲ, ਓਨਰ ਕਹਿਣ ਦੀ ਲੋੜ ਨਹੀਂ, ਦੱਸ ਦੇ ਤੂੰ ਕਿਹੜਾ ਓਨਰ ਹੈ ਉਸ।
ਹੂੰ ਪਹਿਲਾ।
ਬਸ ਬਾਈ ਨੂੰ ਪਤਾ ਵੀ ਓਨਰ ਤਾਂ ਮਾਂ ਦੇ ਪੁੱਤ ਪਹਿਲੀ ਚੱਕਦੇ ਨੇ, ਤੇ ਲਾਏ ਵੀ ਜਮਾ ਫਸਟ ਓਨਰ ਹੀ ਚੱਕਦੇ ਨੇ, ਤੇ ਟਾਇਰ ਵੀ ਬਿਲਕੁਲ ਓਕੇ ਨੇ, ਜੇਕੇ ਟਾਇਰ ਪਏ ਹੋਏ ਨੇ ਬਾਈ।
ਹਾਂ ਹਾਂ, ਵੱਧ ਤੋਂ ਵੱਧ ਦੂਜਾ ਓਨਰ ਹੋਊ, ਵੱਧ ਤੋਂ ਵੱਧ ਬਾਈ।
ਹਾਂ, ਜੇ ਮੰਨ ਕੇ ਚੱਲੋ ਵੀ ਆਪਣੇ ਕੋਲੇ ਸਾਰੀਆਂ ਕਾਰਾਂ ਦੇ ਇੱਕ ਵਾਰੀ ਗੁਰਪ੍ਰੀਤ ਕੈਮਰਾ ਮਾਰਦੇ ਵੀ ਚਾਲੀ ਕਾਰਾਂ ਦੇ ਵਿੱਚੋਂ ਤਿੰਨ ਕਾਰਾਂ ਆਪਣੀਆਂ ਸੈਕਿੰਡ ਓਨਰ ਹੋ ਸਕਦੀਆਂ ਨੇ, ਵੀ ਚਾਲੀ ਦੀ ਚਾਲੀ ਫਸਟ ਓਨਰ, ਉਹ ਵੀ ਸੈਕਿੰਡ, ਥਰਡ ਦੀ ਤਾਂ ਆਪਣੇ ਕੋਲੇ ਆਪਸ਼ਨ ਹੈ ਹੀ ਨਹੀਂ।
ਬਸ। ਹਾਂਜੀ ਹਾਂ ਹੂੰ ਠੀਕ ਹੈ, ਆਪਸ਼ਨ ਨਹੀਂ ਹੈਗੀ ਬਾਈ।
ਹਾਂ, ਫਸਟ ਸੈਕਿੰਡ ਐ ਲਾ ਲਓ ਵੀ ਚਾਲੀ ਕਾਰਾਂ ਦੇ ਵਿੱਚੋਂ ਤਿੰਨ ਕਾਰਾਂ ਨੂੰ ਕੱਢ ਲਈਏ ਆਪਾਂ ਵੀ ਹੋ ਸਕਦੇ ਨੇ ਸੈਕਿੰਡ ਓਨਰ, ਨਹੀਂ ਤਾਂ ਵੀਰੇ ਫਸਟ ਓਨਰ।
ਹੂੰ ਹਾਂ, ਪਰ ਇੱਕ ਗੱਲ ਹੋਰ ਹੈ, ਜੇ ਜਿਹੜੀ ਸੈਕਿੰਡ ਓਨਰ ਹੈ ਉਹਨਾਂ ਦੀ ਕੰਡੀਸ਼ਨ ਉਹ ਹੋਊਗੀ ਬਈ ਹਨਾ, ਉਹ ਜਿਹੜੀ ਮਾਈਨਸ ਫਸਟ ਓਨਰ ਵਾਲੀ ਹੋਊਗੀ।
ਬਿਲਕੁਲ, ਜਿਹੜੀ ਸੈਕਿੰਡ ਓਨਰ ਹੋਊਗੀ ਹੋਊਗੀ ਪੰਜਾਬ ਨੰਬਰ, ਜਿਵੇਂ ਕਿ ਤੁਹਾਡੇ ਸਾਹਮਣੇ ਖੜੀ ਆ ਬਲੈਕ ਨਾਗਣੀ SCORPIO, ਐਸ ਇਲੈਵਨ ਚ ਕਨਵਰਟ ਕਰੀ ਹੋਈ ਆ ਵੀਰੇ, ਐਸ ਦਸ ਛੇ ਪਲੱਸ ਆ ਕਾਰ।
SCORPIO ਇਹ,
ਪਰ ਇੱਕ ਗੱਲ ਹੈਗੀ ਆ ਵੀ ਕਾਰ ਇਹ ਸ਼ੌਂਕੀ ਬੰਦੇ ਦੀ ਹੈ, ਇਹ ਪੂਰੇ ਦੀ ਸ਼ੌਂਕੀ ਬੰਦਾ ਮੈਨੂੰ ਲੱਗਦਾ ਮੇਰੇ ਨੇੜੇ ਤੇੜੇ ਘੁੰਮ ਰਿਹਾ।
ਹਾਂ ਹਾਂ
ਸੋ ਕਾਰ ਬਹੁਤ ਘੈਂਟ ਆ ਬਾਈ ਇਹ।
ਲੈ ਵੀ ਇਹ ਆਪਣੇ ਵਾਲੀ ਉਹ ਕਾਰ ਹੈ ਹਨਾ।
ਆਏ ਹਾਏ, ਆਹ ਦੇਖ ਲਓ ਬਾਈ, ਤੁਸੀਂ ਲਓ ਵੀ ਬੰਦਾ ਜੈਨੂਅਨ ਆ ਤੇ ਕਾਰ ਕਿੰਨੀ ਜੈਨੂਅਨ ਹੋਊਗੀ।
ਇਹ ਕਿਉਂ ਵੇਚੀ ਐ?
ਇਹ ਵੀਰੇ ਬਸ ਹੁਣ ਐ ਲਾਲਾ ਵੀ ਐ ਲਾਲਾ ਵੀ ਕੀ ਵੀ ਵੱਡੀਆਂ ਗੱਲਾਂ ਹੋ ਰਹੀਆਂ ਨੇ।
ਇੱਕ ਪੈਰ ਇੱਕ ਪੈਰ ਪੱਟਿਆ ਜਾ ਰਿਹਾ।
ਹੁਣ ਫੋਰਚੂਨਰ ਤੇ ਚੜ੍ਹਨ ਨੂੰ ਫਿਰਦਾ ਵੀਰਾ ਸਾਡਾ, ਫੋਰਚੂਨਰ ਤੇ ਚੜ੍ਹਨ ਨੂੰ ਫਿਰਦਾ, ਇਸ ਕਰਕੇ ਵੇਚ ਰਿਹਾ, ਨਹੀਂ ਉਦਾਂ ਇਹਦਾ ਕੋਈ ਸੀਨ ਨਹੀਂ ਸੀ ਵੇਚਣ ਦਾ।
ਹਾਂ ਨਾ ਐਦਾਂ ਬਈ ਕੋਈ ਸੀਨ ਨਹੀਂ ਇਹ ਕਾਰ ਵੇਚਣ ਦਾ। ਇਦੋਂ ਬਾਅਦ ਕਾਰ ਫੋਰਚੂਨਰ ਆਉਣੀ ਆ ਤੁਹਾਡੇ ਵਾਸਤੇ, ਠੀਕ ਹੈ, ਤਾਂ ਆਪਾਂ ਤਾਂ ਕਰਕੇ ਇਹਨੂੰ ਵੇਚ ਰਹੇ ਹਾਂਗੇ ਬਈ ਹਨਾ।
ਤੇ ਬਾਈ ਤੁਸੀਂ ਦੱਸੋ ਵੀ ਇਹ ਕਾਰ ਕਿੰਨੇ ਮਾਡਲ ਆ?
ਪੰਦਰਾਂ ਮਾਡਲ ਹੈ, ਮੇਰੇ ਨਾਮ ਦੀ ਹੈ।
ਅੱਛਾ, ਔਨ ਤੁਹਾਡੇ ਨਾਮ ਓਨਰ?
ਹਾਂ, ਉਹਨਾਂ ਦੂਜਾ ਹੋ ਗਿਆ ਬਈ ਮੈਂ।
ਅੱਛਾ, ਤੁਸੀਂ ਦੂਜੇ ਓਨਰ ਹੋ।
ਹੂੰ ਇੰਸ਼ੋਰੈਂਸ ਬਈ ਫੁੱਲ ਹੈ, ਖਤਮ ਹੋਣ ਵਾਲਾ ਹੋਵੇ ਵੀ ਹੁਣ
ਤੇ ਇੰਸ਼ੋਰੈਂਸ ਬਾਈ? ਅੱਛਾ, ਮਤਲਬ ਮਹੀਨੇ ਦਾ ਇੰਸ਼ੋਰੈਂਸ ਪਿਆ ਨਾ ਫੁੱਲ?
ਸ਼ਾਇਦ।
ਹਾਂ, full full bumper to bumper.
ਫੁੱਲ ਹੈ, full bumper to bumper ਬਈ।
ਤੇ ਬਾਈ ਸੀਟ ਕਵਰ, ਮਾਂ ਦੇ ਪੁੱਤਾਂ ਨੇ ਰੁਪਈਆ ਤਾਂ ਪੂਰਾ ਲਾਇਆ ਹੋਇਆ ਇਹਨਾਂ ਨੇ, ਜਿੰਨੇ ਰੁਪਈਏ ਵੀਡੀਓ ਤੋਂ ਕਮਾਏ ਨੇ ਮੈਨੂੰ ਲੱਗਦਾ ਸਾਰੇ ਤੁਸੀਂ ਇਹ ਤੇ ਲਾਤੇ ਹਨਾ ਬਾਈ।
ਇਹਦੇ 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 ਸੀਟ ਕਵਰ ਵੀ, ਸੀਟ ਕਵਰ ਵੀ ਬਾਈ, ਸਾਰੀ ਜਮਾ ਪੂੰਜੀ ਲਾਤੀ ਇਹਦੇ ਤੇ।
ਤੇ ਇੱਕ ਗੱਲ ਹੋਰ ਆ, meter meter steering screen seat cover ਲਾਏ ਟਾਇਰ, ਮਾਂ ਦੇ ਪੁੱਤ ਨੇ ਜਿੰਨੀ ਕਮਾਈ ਦੀ ਸਾਰੀ ਕਾਰ ਦੇ ਉੱਪਰ ਲੱਗੀ ਹੋਈ ਆ।
ਹਾਂ
ਸਕਰੀਨ ਤੇ ਨੰਬਰ ਆ ਬਾਈ। ਹੁਣ ਰੇਟ ਤੁਸੀਂ ਆਪ ਦੱਸ ਦਿਓ ਵੀ ਆਪਾਂ ਦੇਣੀ ਕਿੰਨੇ ਦੀ ਹੈ ਇਹ ਕਾਰ?
ਦੇਣੀ
ਹਾਂ, ਦੇਣ ਵਾਲਾ ਰੇਟ ਦੱਸਿਓ, ਇੱਕ ਰੇਟ ਹੋਵੇ
ਬਈ ਦੇਖੋ, ਮੈਂ ਸਭ ਤੋਂ ਪਹਿਲੀ ਗੱਲ ਕੰਡੀਸ਼ਨ ਦੀ ਬਈ ਹੈ ਨਾ, ਕੰਡੀਸ਼ਨ ਨੂੰ ਕੋਈ, ਹਾਂ
ਬਾਈ। ਅੱਜ ਫਸ ਗਿਆ ਇਹ, ਹਰੇਕ ਡੀਲਰਾਂ ਕੋਲ ਜਾ ਕੇ ਰੇਟ ਪੁੱਛਦਾ ਬਾਈ ਕਿੰਨੇ ਦੀ ਕਾਰ ਦੇਵੋਗੇ, ਕਿੰਨੇ ਦੀ ਕਾਰ ਦੇਵੋਗੇ। ਅੱਜ ਵੀਰਾ ਫਸਿਆ ਤੇ ਹੁਣੇ ਬਾਈ ਨੂੰ ਪੁੱਛਦਾ ਵੀ ਤੂੰ ਕਿੰਨੇ ਦੀ ਦੇਵੇਂਗਾ ਬਾਈ ਕਾਰ ਅੱਜ?
ਇਹ ਕੰਡੀਸ਼ਨ ਦੀ ਗੱਲ ਕਰੀਏ ਬਈ ਹਨਾ, ਕੰਡੀਸ਼ਨ ਤਾਂ ਹੈ ਏ ਵਨ ਬਈ ਪੂਰੀ ਹਨਾ, ਠੀਕ ਹੈ, ਕਿਉਂਕਿ ਬਈ ਇਹ ਕਾਰ ਨਾ ਲੰਮੇ ਰੂਟਾਂ ਤੇ ਮੈਂ ਬਹੁਤ ਚਲਾਈ ਹੋਈ ਆ, ਕਿ ਮੈਂ ਕਿਉਂਕਿ ਮਹੀਨੇ ਦੇ ਵਿੱਚ ਨਾ ਨਾ ਕਰਦੇ ਆਪਾਂ
ਬਿਲਕੁਲ ਬਿਲਕੁਲ ਮੰਨ ਗਏ ਭਾਜੀ, ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਅੱਜ ਵਾਲਾ ਬਲੌਗ ਤਾਂ ਕਾਰ ਦੇ ਖਤਮ ਹੋਊਗਾ। ਵੀਰੇ ਅੱਗੇ ਵੀ ਦੱਸੋ ਵੀ ਕਿੰਨੇ ਦੇਣੀ, ਕਿੰਨੇ ਦੀ ਹੈ ਇਹ?
ਇਹ ਬਈ ਆਪਾਂ ਨੂੰ ਪਈ ਹੋਈ ਆ ਸਵਾ ਦਸ ਸਾਢੇ ਦਸ ਲੱਖ ਰੁਪਈਆਂ ਦੇ ਗੇੜ 'ਚ ਹੈਨਾ, ਤੇ ਪਰ ਦੇਣੀ ਆ ਦੇਣੀ ਆ ਸਾਢੇ ਨੌ ਲੱਖ ਦੀ ਦਵਾਂਗੇ ਆਪਾਂ
ਬਾਈ ਤਾਰੀਫਾਂ ਦੇ ਪੁਲ ਬਣ ਰਹੇ ਨੇ ਕਾਰ ਦੇ ਉੱਪਰ। ਕੋਈ ਗੱਲ ਨਹੀਂ ਵੀਰੇ, ਸਾਢੇ ਨੌ ਲੱਖ ਰੁਪਏ ਦੀ ਮਿੱਤਰੋ। ਬਾਕੀ ਮਾਣ ਤਾਣ ਵੀਰੇ, ਮਾਣ ਤਾਣ ਕੋਈ ਚੱਕਰ ਨਹੀਂ, ਤੁਹਾਡਾ ਤੁਹਾਡਾ ਭਰਾ ਬੈਠਾ, ਕੋਈ ਚੱਕਰ ਨਹੀਂ ਹੈ।
ਕਰਦੀ ਬਈ ਆਪੇ ਕਰਦੀ। ਹੁਣ ਬਾਈ ਹੋਰਾਂ ਲਵੇ ਖੜੀ ਆ ਬਈ ਹਨਾ,
ਸਾਡੀਆਂ ਕਾਰਾਂ ਦੇ ਬਹੁਤ ਰੇਟ ਤੋੜੇ ਹੋਏ ਨੇ, ਆਪਾਂ ਵੀ ਬਾਈ ਮਾਣ ਕਰਕੇ ਕਰ ਦੇਵਾਂਗੇ। ਤੁਸੀਂ ਇੱਕ ਵਾਰੀ ਆਓ ਤੇ ਕਾਰ ਲੈ ਕੇ ਜਾਓ, ਕਾਰ ਦੀ ਗਾਰੰਟੀ ਮੇਰੀ ਹੋਊਗੀ।
ਇਹ ਆਪੇ ਤੋੜੂ ਰੇਟ
ਬਾ ਆਹ ਰੇਟ ਬਾਈ ਪਹਿਲਾਂ ਤੁਹਾਡਾ ਕਰਦਾ ਬਾਈ, ਤਾਂ ਸਾਡੇ ਪੇ ਤੇ ਕਿੰਨਾ ਮਾਣ ਕਰੋਗੇ? ਹੁਣ ਮੈਂ ਬਾਈ ਨੂੰ ਪੁੱਛਿਆ ਵੀ ਤੁਸੀਂ ਕਿੰਨਾ ਮਾਣ ਕਰੋਗੇ ਬਾਈ, ਕਿਉਂਕਿ ਜਿਵੇਂ ਕਹਿੰਦੇ ਵੀ ਉੱਠ ਪਹਾੜ ਦੇ ਨੀਚੇ ਅੱਜ ਆ ਹੀ ਗਿਆ।
ਇਹ ਆਪੇ। ਉਹ ਜਿਵੇਂ ਜਿਵੇਂ ਤੁਸੀਂ ਕਹਿੰਦੇ ਨੇ ਆ ਜਾਓ ਇੱਕ ਵਾਰ ਫਿਰ ਦੇਖ ਲਾਂਗੇ, ਉਹੀ ਕੰਮ ਆ ਤੁਹਾਡੇ ਲਵੇ ਆ ਜਾਓ ਫਿਰ ਦੇਖ ਲਾਂਗੇ।
ਹਾਂ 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 ਤੇ ਇੱਕ ਯਾਰ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ, ਬਾਕੀ ਲੈਣਾ ਕਰਨਾ ਤੁਹਾਡੀ ਮਰਜ਼ੀ ਆ, ਪਰ ਤੁਹਾਨੂੰ ਮੈਂ ਚੀਜ਼ ਦਿਖਾਉਣਾ।
ਹਾਂ
ਦੋ ਹਜ਼ਾਰ ਵੀਹ ਮਾਡਲ,
ਹਾਂ।
ਹਾਂ,
ਬਲੈਰੋ ਸਾਡੇ ਕੋਲੇ ਖੜੀ ਆ, ਸਤਾਰਾਂ ਹਜ਼ਾਰ ਔਨ ਰਿਕਾਰਡ ਕਾਰ ਚੱਲੀ ਹੋਈ ਆ ਬਾਈ। ਜੇ ਇੱਕ ਕਿਲੋ ਸਤਾਰਾਂ ਹਜ਼ਾਰ ਟੋਟਲ।
ਸਿਰਫ ਸਤਾਰਾਂ ਹਜ਼ਾਰ। ਲੈ ਬਾਈ, ਪੰਜਾਹ ਪੰਜਾਹ ਨੰਬਰ ਆ ਬਾਈ ਤੇ ਅਲਾਏ ਵਗੈਰਾ ਐਨ।
ਅਲਾਏ ਟਾਇਰ ਵੀਰੇ ਆ ਦੇਖ ਲੈ ਵੀ ਆਹ ਵੀ ਜਿਵੇਂ ਵੀ ਕਹਿ ਦਈਏ ਵੀ ਜਿਵੇਂ ਕਹਿੰਦੇ ਵੀ ਆਪਣੇ ਬੁੱਲ ਹੁੰਦੇ ਨੇ ਜਾਂ ਪੈਰ ਹੁੰਦੇ ਨੇ ਵੀ ਪੈਰਾਂ ਤੇ ਮਿੱਟੀ ਲੱਗੀ ਹੋਈ, ਟਾਇਰਾਂ ਤੇ ਮਿੱਟੀ ਲੱਗੀ ਹੋਈ, ਟਾਇਰ ਬਿਲਕੁਲ ਬ੍ਰੈਂਡ ਨਿਊ ਨੇ, ਲਾਏ ਬ੍ਰੈਂਡ ਨਿਊ ਨੇ, ਓਨਰ ਫਸਟ ਆ।
ਹਾਂ ਹੂੰ ਝਾਂਜਰਾਂ ਨੇ ਇਹ।
ਆਏ ਹਾਏ ਹਾਏ, ਝਾਂਜਰਾਂ ਛਣਕਦੀਆਂ ਨੇ ਪੂਰੀਆਂ।
ਹਾਂ, ਮੁੜ ਕੇ ਦੇਖਦਾ ਵੀ ਝਾਂਜਰਾਂ ਦੇ ਘੁੰਗਰੂ ਕਿਹੜੇ ਪਾਏ ਨੇ।
ਤੇ ਜੇ ਬਾਈ ਇਹ ਕਾਰ ਸਤਾਰਾਂ ਹਜ਼ਾਰ ਔਨ ਰਿਕਾਰਡ ਤੋਂ ਕੋਈ ਬੰਦਾ ਚੈਲੰਜ ਕਰਦੇ ਆਪਾਂ ਨੂੰ ਵੀਹ ਕਿਲੋਮੀਟਰ ਵੱਧ ਚੱਲੀ ਹੋਈ ਆ, ਤਾਂ ਆਪਾਂ ਕਾਰ ਬਾਈ ਬਲੈਰੋ ਅੱਠ ਲੱਖ ਪੱਚੀ ਹਜ਼ਾਰ ਦੀ ਕਾਰ ਆ, ਬਿਲਕੁਲ ਫ੍ਰੀ 'ਚ ਦੇ ਦਾਂਗੇ।
ਹੂੰ ਲੈ ਬਈ, ਐਡਾ ਵੱਡਾ ਚੈਲੰਜ ਪਈ ਹੈ ਨਾ, ਸਤਾਰਾਂ ਹਜ਼ਾਰ ਤੋਂ ਕੁਝ ਵੱਧ ਚੱਲੀ ਹੋਈ ਵੀ ਹਨਾ, ਵੀ ਤੁਸੀਂ ਕਹਿ ਦੋ ਵੀ ਯਾਰ ਪੰਜਾਹ ਚੱਲੀ ਹੋਈ ਹੈ, ਕਿੰਨੀ ਚੱਲੀ ਹੋਈ ਆ, ਤਾਂ ਕਾਰ ਫ੍ਰੀ ਹੈ।
ਬਿਲਕੁਲ। ਜੇ ਇੱਕ ਕਿਲੋਮੀਟਰ ਦਾ ਵੀ ਚੈਲੰਜ, ਇੱਕ ਕਿਲੋਮੀਟਰ ਬੰਦਾ ਕਹਿ ਦੇਵੇ ਜਾਂ ਐਕਸੀਡੈਂਟ ਕਰਨਾ ਬੰਦਾ ਕਹਿ ਦੇਵੇ ਐਕਸੀਡੈਂਟ ਆ ਕਾਰ, ਤਾਂ ਆਪਾਂ ਕਾਰ ਬਿਲਕੁਲ ਫ੍ਰੀ ਸਵਾ ਅੱਠ ਲੱਖ ਰੁਪਏ ਦੀ ਕਾਰ ਫ੍ਰੀ ਦੇ ਦਾਂਗੇ ਬਾਈ।
ਹੂੰ ਲੈ ਬਈ, ਠੀਕ ਆ, ਸਵਾ ਅੱਠ ਲੱਖ ਰੁਪਏ ਰੇਟ ਹੈ, ਠੀਕ ਆ।
ਨਾਲ ਰੇਟ ਦੱਸਤਾ ਕਾਰ ਦਾ ਮੈਂ। ਹਾਂ
ਉਸ ਤੋਂ ਬਾਅਦ ਅਗੇਨ ਆਪਾਂ ਕਹਿ ਦਈਏ ਵੀ ਇੱਕ ਕਾਲਾ ਸਾਂਢ ਹੀ ਆ ਆਪਣੇ ਲਵੇ। ਜੇ ਕਿਸੇ ਮੇਰੇ ਭਾਈ ਨੇ ਇਹ ਲੈਣਾ ਤਾਂ ਬਈ ਤੁਹਾਨੂੰ ਛੇਤੀ ਕਾਲ ਕਰਨੀ ਪੈਣੀ ਆ।
ਸਾ
ਆਉਣ ਵਾਲੇ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਬਈ ਇਹਨੇ ਫੁਰ ਕਰਕੇ ਉੱਡ ਜਾਣਾ, ਕਿਉਂਕਿ ਹੁਣ ਇਸ ਤੋਂ ਬਾਅਦ ਸੀਜ਼ਨ ਚੱਲਣ ਵਾਲੀ ਹੈ।
ਇਹ ਜਿਵੇਂ ਕਹਿੰਦੇ ਵੀ ਕਬੂਤਰੀ ਤੇ ਛਾਤਰੀ ਤੋਂ ਉੱਡ ਜਾਂਦੀ ਹੈ, ਇਹ ਕਬੂ- ਇਹ ਜਿਹੜਾ ਸਾਣ ਆ ਨਾ, ਇਹ ਕਿਸੇ ਦੇ ਘਰੇ ਵੜ ਜਾਣਾ ਜਾ ਕੇ, ਇਹਨੇ ਤੇਲ ਤੂਲ ਪੂਰਾ ਖਾਣਾ ਤੇ ਤੇਲ ਬਾਹਰ ਚਵਾਣਾ ਵੀ ਬਹੁਤ ਐ ਨੇ ਹਨਾ।
ਹਾਂ ਹਾਂ ਚਵਾਉਣਾ,
ਲੀਟਰ ਦਾ ਤੇਲ ਵਾਲਾ ਕੋਲੇ ਦੇ ਡੋਲ ਦੂਗਾ ਬਾਈ, ਕਿਉਂਕਿ ਤੈਨੂੰ ਪਤਾ ਵੀ ਇੱਕ ਵਾਰੀ ਤੇਲ ਡੋਲ ਕੇ ਤੋਂ ਬਾਅਦ ਤੇਲ ਪਾਉਣਾ ਹੀ ਪੈਣਾ ਝੋਟੇ 'ਚ।
ਸਹੀ ਗੱਲ ਆ ਬਈ। ਹਾਂ
ਪਰ ਐਵਰੇਜ ਇਹਦੀ ਬਾਈ ਚੌਦਾਂ ਪੰਦਰਾਂ ਦੀ ਐਵਰੇਜ, ਡਰਨ ਦੀ ਲੋੜ ਨਹੀਂ ਹੈਗੀ। ਇਹ ਕਿਹੜਾ ਪੈਟਰੋਲ ਦੀ ਕਾਰ ਆ, ਡੀਜ਼ਲ ਦੀ ਕਾਰ ਆ।
ਹਾਂ ਹੂੰ ਇੱਕ ਗੱਲ ਮੈਂ ਹੋਰ ਕਰਾਂ, ਜਿਹੜੀਆਂ ਉਰੇ ਸਾਰੀਆਂ ਕਾਰਾਂ ਖੜੀਆਂ ਬਈ ਹਨਾ, ਸਾਰੀਆਂ ਕਾਰਾਂ ਇਦਾਂ ਦੀਆਂ ਬਈ ਗੇਟਾਂ 'ਤੇ ਤੇਲ ਚਵਾਉਣ ਵਾਲੀਆਂ।
ਐਕਸ ਯੂ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ, ਓਨਰ ਫਸਟ।
ਕੋਈ ਉਰੇ ਆ ਕੇ ਇਹ ਨਹੀਂ ਹੈਗਾ ਵੀ ਆ ਕੇ ਤੁਸੀਂ ਨੱਕ ਮੋੜ ਮੋੜ ਮਾਰ ਕੇ ਮੁੜ ਜਾਓਗੇ ਬਈ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਹ ਉਹ ਕੰਮ ਨਹੀਂ ਵੀ ਮਿਸਤਰੀ ਦਾ ਤੇਲ ਚਵਾਉਣ ਜਾਣਗੀਆਂ, ਇਹ ਸਿਰਫ ਤੁਹਾਡੇ ਘਰੇ ਜਾਣਗੀਆਂ, ਸਿਰਫ ਤੁਹਾਡਾ ਤੇਲ ਖਾਣਗੀਆਂ ਬਾਈ, ਹੋਰ ਤੁਹਾਡਾ ਪੈਸਾ ਨਹੀਂ ਖਾਣਗੀਆਂ।
ਹਾਂ ਹਾਂ
ਇਹ ਸਾਡੀ ਵਾਅਦਾ ਤੁਹਾਡੇ ਨਾਲ ਪੂਰਾ।
ਮਿਸਤਰੀ ਲਵੇ ਨਹੀਂ ਜਾਂਦੀ ਇਹ ਵਾਲੀ ਕਾਰ, ਸਿੱਧੀ ਤੁਹਾਡੇ ਘਰੇ ਜਾਊਗੀ ਬਈ ਹਨਾ।
ਤੇ ਹਾਂ, ਬਾਕੀ ਤੁਹਾਨੂੰ ਫੀਲਿੰਗ ਦਵਾਊਗੀ ਯਾਰ ਵੀ ਆਪਾਂ ਸੈਕਿੰਡ ਹੈਂਡ ਕਾਰ ਲੈ ਕੇ ਚੱਲੇ ਆ, ਪਰ ਪੂਰੀ ਘੈਂਟ ਕਾਰ ਆ।
ਹਾਂ, ਅੰਦਰੋਂ ਦਿਖਾ ਦੇ ਗੁਰਪ੍ਰੀਤ ਕਾਰ, ਅੰਦਰੋਂ ਬਹੁਤ ਸੋਹਣੀ ਕਾਰ ਆ ਬਈ ਇਹ, ਠੀਕ ਹੈ।
ਆ ਜਾਓ ਬਾਈ, ਆ ਜਾਓ, ਦੇਖ ਲਓ ਅੰਦਰੋਂ ਵੀ ਕਾਰ ਬਹੁਤ ਸੋਹਣੀ ਆ, ਇੰਟੀਰੀਅਰ ਦੀ ਵੀ ਕਾਰ ਓਕੇ ਦੀ ਰਿਪੋਰਟ ਆ। ਦੋ ਹਜ਼ਾਰ ਪੰਦਰਾਂ ਮਾਡਲ, ਰੇਟ ਬਾਈ ਇਹਦਾ ਦੱਸ ਦਈਏ ਹੁਣ ਤੁਹਾਨੂੰ ਪੰਜ ਲੱਖ ਅੱਸੀ ਹਜ਼ਾਰ ਰੁਪਈਆ।
ਦੱਸ ਦੋ ਪੰਜ ਲੱਖ ਅੱਸੀ ਹਜ਼ਾਰ ਬਈ। ਤੁਹਾਨੇ ਕੋਈ ਰਬਿੰਗ ਨਹੀਂ ਕਰਾਉਣੀ, ਕੋਈ ਕੰਪਾਊਂਡ ਨਹੀਂ ਕਰਾਉਣੀ, ਬਸ ਠੀਕ ਆ ਬਈ, ਤੁਹਾਨੇ ਇਹ ਚਲਾਉਣੀ ਹੈ ਬਸ।
ਬਿਲਕੁਲ ਵੀਰੇ।
ਮੁੱਕਦੀ ਗੱਲ ਇੱਥੇ ਹੈ ਬਈ ਹਨਾ, ਵੀ ਤੁਹਾਨੇ ਚਲਾਉਣੀ ਹੈ।
ਬਾਕੀ ਵੀਰੇ ਮਾਣ ਤਾਣ ਹੋ ਜਾਊਗਾ, ਡਿਮਾਂਡ ਆਪਣੀ ਪੰਜ ਅੱਸੀ ਆ, ਜਿਹੜੀ ਚੀਜ਼ ਚੋਂ ਮਾਣ ਹੋ ਜਾਊਗਾ ਆਪਾਂ ਕਹਾਂਗੇ ਵੀਰੇ ਇਹ ਚੀਜ਼ ਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ।
ਹਾਂ ਹਾਂ ਕਰੇਟਾ ਲੈ ਬਈ, ਆਹ ਕਾਰ ਹੈ।
ਲਓ ਵੀ ਮਿੱਤਰੋ, ਦੋ ਹਜ਼ਾਰ ਪੰਦਰਾਂ ਮਾਡਲ ਆ, ਓਨਰ ਦਾ ਬਾਈ ਫਸਟ ਤੇ ਮਿਲੂਗੀ ਤੇ ਕਾਰ ਬਿਲਕੁਲ ਆਪਣੇ ਕੋਲ ਮਿਲੂਗੀ ਨਵੀਂ।
ਹੂੰ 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 ਮਸਤ।
ਅਲਾਏ ਟਾਇਰ, ਬਾਕੀ ਹਨੇਰਾ ਪੈ ਰਿਹਾ ਹਨਾ ਥੋੜਾ ਜਿਹਾ, ਲਾਈਟ ਲਾ ਕੇ ਦਿਖਾਵਾਂ ਵੀ ਲਾਏ ਕਿੰਨੇ ਚਮਕਦੇ ਨੇ।
ਉਹ ਆ ਗਏ ਆ ਗਏ।
ਇਹ ਆ ਇਹ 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 ਆਹ ਦੇਖ ਲਓ ਮਿੱਤਰੋ, ਪੈਂਦੀਆਂ ਨੇ ਚਲਕੋਰਾਂ।
ਲੈ ਬਈ, ਫਸਟ ਓਨਰ ਲਾਏ ਤੇ ਫਸਟ ਓਨਰ ਕਾਰ,
ਤੇ ਸੈਕਿੰਡ ਓਨਰ ਹੁਣ ਤੁਸੀਂ ਬਣਨਾ ਤਾਂ ਇੱਕ ਵਾਰੀ ਪੀ ਬੀ ਤੇਰਾਂ ਤੇ ਗੇੜਾ ਮਾਰ।
ਬਸ ਆਹ ਹੁੰਦੀ ਆ ਗੱਲ ਬਈ, ਠੀਕ ਹੈ। ਕਾਰ ਹੈਗੀ ਆ ਪੂਰੀ ਘੈਂਟ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਬਈ ਟਰਾਈ ਲੈਣ ਦੀ ਲੋੜ ਨਹੀਂ, ਮੇਰਾ ਭਰਾ ਬੁੱਕ ਕਰ ਦੋ। ਉਰੇ ਆ ਕੇ ਲੋਕ ਘੱਟ ਲੈ ਕੇ ਜਾਂਦੇ ਨੇ ਬਈ, ਹੋਮ ਡਿਲੀਵਰੀ ਵੱਧ ਕਰਾਉਂਦੇ ਨੇ ਲੋਕ ਬਈ, ਹਨਾ? ਇਹ ਚੀਜ਼ ਦੀ ਸਿਫਤ ਹੈ।
ਬਿਲਕੁਲ, ਪਰ ਇੱਕ ਗੱਲ ਹੈਗੀ ਆ ਵੀਰੇ, ਵੀਡੀਓ ਕਾਲ ਕਰਕੇ ਕਾਰ ਬੁੱਕ ਕਰਿਆ ਕਰੋ।
ਹਾਂ
ਜਿਹੜੀ ਵੀ ਕਾਰ ਆਪਣੇ ਕਾਰ ਬਾਜ਼ਾਰ ਤੋਂ ਬੁੱਕ ਕਰਨੀ ਆ, ਵੀਡੀਓ ਕਾਲ ਕਰਕੇ ਕਰਿਆ ਕਰੋ, ਕਿਉਂਕਿ ਆਪਣਾ ਇੱਕ ਫੇਕ ਪੇਜ ਬਣਿਆ ਹੋਇਆ ਫੇਸਬੁੱਕ ਦੇ ਉੱਪਰ, ਬਾਹਠ ਅੱਸੀ ਬਾਹਠ ਇਕੱਤੀ ਵਾਲਾ ਨੰਬਰ ਆ, ਉਹ ਬੰਦਾ WhatsApp ਤੇ ਹੀ ਗੱਲ ਕਰਦਾ।
ਹੂੰ
ਸੋ ਐਦਾਂ ਦੇ ਸ਼ਰਾਰਤੀ ਅਨਸਰਾਂ ਤੋਂ ਬਚ ਕੇ ਰਿਹਾ ਕਰੋ ਤੇ ਸੋਹਣੀ ਸੋਹਣੀ ਕਾਰ ਦੇਖਣ ਲਈ ਮਿਲਿਆ ਕਰੋ ਪੀ ਬੀ ਤੇਰਾਂ ਕਾਰ ਬਾਜ਼ਾਰ ਮੂਣਕ।
ਮੂਣਕ ਨੰਬਰ ਜਿਹੜੇ ਸਕਰੀਨ ਤੇ ਦਿੱਤੇ ਹੋਏ ਨੇ ਬਈ, ਸਿਰਫ ਉਹਨਾਂ ਦੀ ਤੁਸੀਂ ਕਾਲ ਕਰਨੀ, ਠੀਕ ਆ? ਇਸ ਤੋਂ ਇਲਾਵਾ ਕਿਸੇ ਤੇ ਨਾ ਫੋਨ ਕਰਿਓ ਬਈ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇੱਕ ਆਪਣੇ ਕੋਲੇ ਹੋਰ ਖੜੀ ਆ ਦੋ ਹਜ਼ਾਰ ਪੰਦਰਾਂ ਮਾਡਲ ਐਕਸ you ਵੀ ਬਲੈਕ ਝੋਟਾ, ਬਿਲਕੁਲ, ਤੇ ਨਾਲ ਹੀ ਖੜੀ ਆ ਵਾਈਟ ਕਰੀਮ, ਇਹਦਾ ਰੇਟ ਵੀ ਪੰਜ ਲੱਖ ਸੱਤਰ ਹਜ਼ਾਰ ਰੁਪਈਆ।
ਹਾਂ ਹਾਂ, ਝੋਟਾ ਪੰਜ ਲੱਖ ਸੱਤਰ ਹਜ਼ਾਰ,
ਤੇ ਨਾਲ ਹੀ ਵਾਈਟ ਕਰੀਮ ਆ, ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਆ।
ਇਹ ਵੀ ਝੋਟਾ ਹੀ ਆ। ਹੈ
ਇਹ ਵੀ ਝੋਟੇ ਦੀ ਮਤਲਬ ਮਾਸੀ ਦਾ ਮੁੰਡਾ ਹੀ ਹੈ,
ਮਾਸੀ ਦਾ ਮੁੰਡਾ ਵੇ।
ਮੁੰਡਾ ਹੀ ਹੈ ਨਾ।
ਲੈ ਵੀ ਆਪਣੇ ਲਈ ਨਾ ਚਾਰ ਐਕਸ ਵੀ ਹੋ ਗਈਆਂ ਬਈ ਆਪਣੇ ਲਵੇ, ਚਾਰ ਐਕਸ ਯੂ ਵੀਆਂ, ਦੋ SCORPIO ਖੜੀਆਂ, ਇੱਕ ਬਲੈਰੋ, ਸਾਰੇ ਬਾਈ ਝੋਟੇ ਨੇ।
ਚਾਰ ਵੀਰੇ ਚਾਰ। ਬਾਕੀ ਉਹਦਾ ਕਹਣਾ ਵੀ ਬੁੜੀਆਂ ਦਾ ਕਹਣਾ ਵੀ Verna ਦਾ ਕੋਈ ਅੰਤ ਹੀ ਨਹੀਂ ਹੈਗਾ ਬਾਈ।
Verna ਦਾ ਕੋਈ ਅੰਤ ਹੀ ਨਹੀਂ ਹੈਗਾ ਬਈ।
Verna ਤੇ ਇੱਕ ਵਾਰੀ ਮਾੜਾ ਜਿਹਾ ਮਾਰੀ ਬਾਈ ਇੱਕ ਵਾਰੀ ਕੈਮਰਾ, Verna ਤੇ Verna ਚੜੀ ਪਈ ਆ, ਅੜੀ ਪਈ ਆ ਤੇ ਗੁੱਡੀ ਚੜੀ ਪਈ ਆ ਤੇ ਗੱਲਬਾਤ ਪੂਰੀ ਖੜੀ ਪਈ ਆ।
ਹਾਂ, ਚੜੀ ਪਈ ਐ।
ਬਾਈ ਵੀ ਕਹਿ ਰਹੇ ਵੀ ਅੱਜ ਤਾਂ ਪੂਰਾ ਹੁੰਮ ਹਮਾ ਕੇ ਬੋਲ ਰਹੇ ਨੇ ਵੀ ਖਾਦਾ ਪੀਤਾ। ਵੀਰੇ ਕਹਿੰਦੇ ਨੇ ਵੀ ਸਿਗਨੇਚਰ ਖਾਂਦੇ ਨੇ ਜਾਂ ਫੀਮ ਖਾਂਦੇ ਨੇ, ਵੀਰੇ ਕੁਛ ਨਹੀਂ ਖਾਂਦੇ।
ਨਾ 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 ਨਾ,
ਇੱਕ ਕੰਮ ਦਾ ਬੰਦੇ ਨੂੰ ਨਸ਼ਾ ਨਹੀਂ ਹੋ ਜਾਂਦਾ ਸੀ, ਕੰਮ ਆਪਦੇ ਕੰਮ ਦੇ ਵਿੱਚ ਵਧੀਆ ਤਰੀਕੇ ਨਾਲ ਬੜੇ ਹੋਏ ਆ।
ਕੰਮ ਦਾ ਨਸ਼ਾ ਬਈ। ਹੂੰ
ਬਹੁਤ ਬੰਦੇ ਸਾਡੀਆਂ ਰੀਲਾਂ ਤੇ ਵੀ ਬਹੁਤ ਜ਼ੋਰ ਲਾਉਂਦੇ ਨੇ ਬੰਦੇ। ਸੋ ਬਾਈ ਖਾਂਦੇ ਪੀਂਦੇ ਕੁਛ ਨਹੀਂ, ਕੰਮ ਦਾ ਨਸ਼ਾ, ਕੰਮ ਕਰਦੇ ਆ, ਸੋਹਣਾ ਕੰਮ ਕਰਦੇ ਆ। ਬਾਕੀ ਤੁਹਾਡੇ ਵਰਗੇ ਵੀਰ ਸਪੋਰਟ ਕਰਦੇ ਨੇ ਜਿਹੜੇ ਵੀਡੀਓ ਸਾਡੀਆਂ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਤੁਹਾਡਾ ਹੌਸਲਾ ਸਾਨੂੰ ਬਹੁਤ ਆ ਵੀਰੇ।
ਹਾਂ
ਤੇ ਕਾਰਾਂ ਬਹੁਤ ਘੈਂਟ ਨੇ, ਮਾਰੋ ਗੇੜਾ, ਸੇਵਾ ਦਾ ਮੌਕਾ ਦਿਓ। ਫੌਜੀ ਆ ਵੀਰਾ ਚਾਹੇ ਪਟਵਾਰੀ ਆ, ਸਾਡੇ ਨਾਲ ਉਹਦੀ ਪੱਕੀ ਯਾਰੀ ਆ।
ਤੇ ਬਈ ਠੀਕ ਹੈ, ਕੰਮ ਬਾਈਆਂ ਦਾ ਬਹੁਤ ਸੋਹਣਾ ਬਈ, ਹਨਾ? ਸਾਡਾ ਵੀ ਕੰਮ ਬਹੁਤ ਸੋਹਣਾ ਬਈ, ਆਪਦੀ ਤਾਰੀਫ ਅਸੀਂ ਆਪ ਕਰਦੇ, ਸਾਨੂੰ ਪਤਾ ਵੀ ਸਾਡਾ ਕੰਮ ਕਿਹੋ ਜਿਹਾ ਬਈ, ਹਨਾ?
ਬਿਲਕੁਲ ਬਿਲਕੁਲ ਬਾਈ,
ਕਿਉਂਕਿ ਬਈ ਅਸੀਂ ਕੰਮ ਕਰਦੇ ਚੰਗੇ ਬੰਦਿਆਂ ਨਾਲ। ਤੁਹਾਨੂੰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਹੁੰਦੀ ਤਾਂ ਸਾਨੂੰ ਦੱਸੋ ਬਈ ਤੁਸੀਂ, ਕੋਈ ਦਿੱਕਤ ਨਹੀਂ ਬਈ, ਬੇਝਿਜਕ ਹੋ ਕੇ ਦੱਸੋ ਵੀ ਸਾਨੂੰ ਬਈ ਇੱਥੇ ਦਿੱਕਤ ਹੈ ਬਈ, ਹਨਾ?
ਜਿਹੜੀ ਚੀਜ਼ ਦੀ ਦਿੱਕਤ ਹੈਗੀ ਸੀ, ਹੁਣ ਆਹ ਦੇਖ ਲਓ ਵੀ ਟਾਇਰ ਪੈਂਚਰ ਸੀਗਾ, ਆਪਾਂ ਟਾਇਰ ਆਹ ਦੇਖ ਲਓ ਵੀ ਦਿੱਕਤ ਜਿਹੜੀਆਂ ਹੁੰਦੀਆਂ ਨੇ, ਆਹ ਗੱਡੀ ਦਾ ਟਾਇਰ ਪੈਂਚਰ ਸੀ, ਆਪਾਂ ਹਵਾ ਪਵਾ ਕੇ ਹੀ ਵੇਚ ਸਕਦੇ ਸੀ, ਪਰ ਇਹ ਗੱਡੀ ਦਾ ਆਪਾਂ ਟਾਇਰ ਨਵਾਂ ਪਵਾਉਣ ਗਏ ਹੋਏ ਆ।
ਹਾਂ, ਆਹ ਦੇਖੋ। ਹਾਂ, ਇੱਕ ਗੱਲ ਹੋਰ ਨਾਲੇ ਬਈ, ਹਨਾ, ਇਹ ਗੱਡੀ ਆਪਾਂ ਲਿਜਾ ਕੇ ਵੀ ਬਈ ਹਨਾ ਟਾਇਰ ਚੇਂਜ ਕਰਵਾ ਸਕਦੇ ਸੀ, ਪਰ ਤੁਹਾਡੀ ਗੱਡੀ ਹੈ ਇਹ, ਤੁਹਾਡੀ ਅਮਾਨਤ ਹੈ, ਉਰੇ ਗੱਡੀ ਖੜੀ ਹੈ, ਟਾਇਰ ਮੋਟਰਸਾਈਕਲ ਤੇ ਲੈ ਕੇ ਗਏ ਨੇ ਬਾਈ ਹੋਰੀ।
ਬਿਲਕੁਲ, ਜਿਵੇਂ ਕਹਿੰਦੇ ਨੇ ਵੀ ਇਹ ਤਾਂ ਬਗਾਨੇ ਗਹਿਣੇ ਨੇ ਭਾਈ ਆਪਣੇ ਕੋਲ, ਉਹ ਚੀਜ਼ਾਂ ਨੇ, ਆਪਾਂ ਗਹਿਣਿਆਂ ਨੂੰ ਸਾਂਭ ਕੇ ਰੱਖਿਆ ਹੋਇਆ।
ਹਾਂ
ਤੇ ਹੁਣ ਇਹ ਗੱਡੀ ਖੜੀ ਆ, ਟਾਇਰ ਖੋਲ ਕੇ ਇਹਦਾ ਟਾਇਰ ਨਵਾਂ ਆ ਜਾਊਗਾ, ਕੋਈ ਵੀ ਦਿੱਕਤ ਨਹੀਂ ਆਉਂਦੀ ਯਾਰ ਕਾਰਾਂ 'ਚ, ਫੁੱਲ ਓਕੇ ਰਿਪੋਰਟ ਕਰਨੇ।
ਹੂੰ ਹੂੰ
ਇਹ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਬਾਈ, ਓਨਰ ਫਸਟ ਆ ਤੇ ਪੂਰੀ ਘੈਂਟ ਕਾਰ ਆ, ਪੰਦਰਾਂ ਮਾਡਲ ਆ, ਨਵੀਂ ਸ਼ੇਪ ਦੇ ਵਿੱਚ, ਈਗਲ ਸ਼ੇਪ ਦੇ ਵਿੱਚ ਕਾਰ।
ਹਾਂ, ਠੀਕ ਹੈ। ਰੇਟ ਵੀਰੇ
ਰੇਟ ਵੀਰੇ ਪੰਜ ਲੱਖ ਸੱਤਰ ਹਜ਼ਾਰ।
ਪੰਜ ਲੱਖ ਸੱਤਰ ਹੈ। ਲੈ ਵੀ ਕੰਡੀਸ਼ਨ ਚੈੱਕ ਕਰੋ ਬਈ, ਹਨਾ?
ਲੈ ਕੰਡੀਸ਼ਨ ਦੇਖ ਲਓ ਬਾਈ,
ਗੁਰੂ ਇਧਰੋਂ ਦਿਖਾ ਦੇ ਟਾਇਰ ਦੀ ਕੰਡੀਸ਼ਨ, ਆਪਣਾ ਅੰਦਰੋਂ ਚਾਸੀ ਵਗੈਰਾ ਸਾਰਾ ਨਾ, ਹਨਾ, ਚਿਮਟੇ ਨੂੰ।
ਚਾਸੀ ਵਗੈਰਾ ਚੈੱਕ ਕਰ ਲਓ ਵੀ, ਆ ਲਓ ਵੀ ਯਾਰ ਸ਼ੌਕਰ ਵਗੈਰਾ ਸਾਰਾ ਯਾਰ ਬਿਲਕੁਲ ਯਾਰ ਜਮਾ ਮਹਾ ਕਿਹਾ ਵੀ ਨਵੀਂ ਹੈ ਯਾਰ ਚੀਜ਼।
ਹੂੰ ਹੂੰ ਬਿਲਕੁਲ ਨਵੀਂ ਨਕੋਰ ਆ ਬਈ, ਹਨਾ? ਤੁਹਾਨੂੰ ਕੋਈ ਖੜਕਾ ਦੜਕਾ ਵੀ ਨਹੀਂ ਮਿਲੂ ਕਾਰ ਦੇ ਵਿੱਚ ਬਈ, ਠੀਕ ਹੈ।
ਬਿਲਕੁਲ
ਇੱਧਰ ਕਾਰਾਂ ਖੜੀਆਂ ਬਈ ਤੇ ਇੱਧਰ ਕਾਰਾਂ ਬਹੁਤ ਸੋਹਣੀਆਂ। ਆਹ ਦੇਖੋ, ਆਹ ਕਾਰ ਆਈ ਸਿੱਧੀ ਖੋਲੀ ਖੜਾ ਰੱਖੀ ਆ ਬਈ, ਦੇਖੋ ਤੇ ਆਉਂਗੇ ਬਈ, ਸਾਰਾ ਕੁਝ ਤੁਹਾਡੇ ਸਾਹਮਣੇ ਜੱਗ ਜ਼ਾਹਿਰ ਹੈ, ਨਵੇਂ ਲਾਏ ਮਿਲਣਗੇ, ਨਵੀਆਂ ਕਾਰਾਂ ਮਿਲਣਗੀਆਂ।
ਬਿਲ
ਤੇ ਬਈ
ਵਰਨਾ ਆਪਣੇ ਕੋਲੇ ਵੀਰੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਬਾਈ ਮਾਡਲ ਤੱਕ ਆਪਣੇ ਕੋਲੇ ਕਾਰਾਂ ਖੜੀਆਂ ਨੇ।
ਹੂੰ
ਵਰਨਾ ਵਰਨਾ ਯਾਰ ਸੋਚ ਕੇ ਆ ਜਾਓ ਵੀ ਆਪਾਂ ਲੈਣੀ ਵਰਨਾ, ਜਿਹੜਾ ਮਰਜ਼ੀ ਰੇਟ ਸੁਣ ਕੇ ਆ ਜਾਓ ਵੀ ਚਾਰ ਲੱਖ ਤੋਂ ਨੌ ਲੱਖ, ਦਸ ਲੱਖ, ਬਾਰਾਂ ਲੱਖ, ਸਾਢੇ ਬਾਰਾਂ ਲੱਖ ਦੀਆਂ ਆਪਣੇ ਕੋਲੇ ਵਰਨਾ ਅਵੇਲੇਬਲ ਆ।
ਠੀਕ ਹੈ, ਵਰਨਾ ਕਾਰ ਆ ਜਿਹੜੀ ਆਪਣੇ ਲਈ ਕਿੰਨੇ ਕੁ ਰੁਪਏ ਤੋਂ ਸਟਾਰਟ ਹੈ ਵੀਰੇ?
ਵਰਨਾ ਹਾਂਜੀ, ਆਪਣੇ ਕੋਲੇ ਵੀਰੇ ਚਾਰ ਲੱਖ ਤੋਂ ਸਟਾਰਟਿੰਗ ਹੁੰਦੀ ਹੈ ਵਰਨਾ ਦੀ, ਬਾਰਾਂ ਮਾਡਲ ਦੀ, ਤੇ ਮਾਡਲ ਐਂਡ ਤੱਕ ਬਾਈ।
ਹੂੰ ਬਾਈ, ਠੀਕ ਹੈ, ਚਾਰ ਲੱਖ ਤੋਂ ਵਰਨਾ ਸਟਾਰਟ ਹੈ ਬਾਈ, ਤੇਰਾਂ ਚੌਦਾਂ ਲੱਖ ਤੱਕ ਵਰਨਾ ਮਿਲ ਜਾਂਦੀ ਆ।
ਹਾਂ, ਸਾਢੇ ਬਾਰਾਂ ਦੇ, ਹਾਂ ਸਾਢੇ ਬਾਰਾਂ ਤੇ ਜਾ ਕੇ ਖਤਮ ਆ।
ਹੂੰ
ਉਦੋਂ ਬਾਅਦ ਹੈਗੀ ਆ ਪੰਦਰਾਂ ਮਾਡਲ SCORPIO ਖੜੀਆਂ ਨੇ ਆਪਣੇ ਕੋਲ, ਇੱਕ ਚਿੱਟੀ ਇੱਕ ਕਾਲੀ ਆ, ਸੋਹਣੀ ਦੋਏ ਵਾਲੀਆਂ ਨੇ।
ਠੀਕ ਆ ਬਾਈ। ਹੂੰ ਆਹ
ਇਹ ਸਵਿਫਟ ਕਾਰ ਆ ਵੀਰੇ, ਦੋ ਹਜ਼ਾਰ ਡਿਜ਼ਾਇਰ ਦੋ ਹਜ਼ਾਰ ਚੌਦਾਂ ਮਾਡਲ ਆ।
ਡਿਜ਼ਾਇਰ ਰੇਟ ਇਹਦਾ
ਰੇਟ ਬਈ ਇਹਦਾ ਚਾਰ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਦੋ ਹਜ਼ਾਰ ਚੌਦਾਂ ਮਾਡਲ।
ਚਾਰ ਲੱਖ ਵੀਹ ਹਜ਼ਾਰ ਰੁਪਈਆ। ਤੇ ਆਹ ਕਾਲੇ ਰੰਗ ਚ?
ਇਹ ਕਾਲੇ ਰੰਗ ਦੀ ਬਾਈ ਦੋ ਹਜ਼ਾਰ ਦਸ ਮਾਡਲ ਪੈਟਰੋਲ ਦੀ ਕਾਰ ਆ, ਓਨਰ ਫਸਟ ਆ, ਤੇ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਹੂੰ ਇੱਕ ਲੱਖ ਪਚਾਨਵੇਂ ਹਜ਼ਾਰ। ਠੀਕ ਆ ਬਾਈ, ਇਹ ਸੀਗੇ ਅੱਜ ਦੀਆਂ ਕਾਰਾਂ।
ਇੱਕ ਸਕੋਡਾ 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 ਦਿਖਾ ਦਈਏ, ਇੱਕ ਦੋ ਹਜ਼ਾਰ ਚੌਦਾਂ ਮਾਡਲ, ਪੀਬੀ ਨੰਬਰ, ਰੇਟ 'ਚ ਕਾਰ ਦੇ ਦਾਂਗੇ ਤਿੰਨ ਲੱਖ ਦੀ ਕਾਰ ਆ ਲਾਸਟ।
ਆ ਵੀ ਆ। ਹੂੰ ਹੋਰ ਘਟ ਜੂ, ਘਟ ਜੂ।
ਨਾ ਬਾਕੀ ਮਾਨ ਨਾ ਮਾਨ ਤਾਂ ਨਹੀਂ ਆ ਬਸ।
ਐ ਮੂੰਹ ਤੇ ਜਵਾਬ ਦਿੱਤਾ, ਗੱਲ ਹੈ ਕੋਈ ਇਹ?
ਚੱਲ ਕੋਈ ਨਹੀਂ ਬਾਈ, ਜੇ ਤੁਸੀਂ ਕਹਿੰਦੇ ਹੋ ਤਾਂ ਉਹ ਚੋਂ ਕਾਲੀ ਚੋਂ ਕਰ ਲਾਂਗੇ, SCORPIO ਚੋਂ, ਕੋਈ ਗੱਲ ਨਹੀਂ।
ਆਦੇ ਲੈ ਬਈ, ਠੀਕ ਹੈ, ਉਹ ਚੋਂ ਘਟਾ ਲਿਓ, ਠੀਕ ਹੈ, ਕੋਈ ਲੋੜ ਨਹੀਂ ਪਈ ਹੈ ਨਾ।
ਸੋ ਬਲੌਗ ਕਿਵੇਂ ਲੱਗਿਆ, ਹਾਸੀ ਕਿਵੇਂ ਲੱਗੀ, ਤੇ ਪਿਆਰ ਕਰਕੇ ਮੰਨ ਲਾ ਵੀ ਬੰਦਾ ਕੰਮ ਨਾਲ ਬੰਦਾ ਹਾਸਾ ਠੇਡਾ ਵੀ ਚੱਲਦਾ ਰਹਿੰਦਾ।
ਮਾੜਾ ਬਈ ਹੋ ਜੂ ਤੁਹਾਡਾ, ਠੀਕ ਹੈ। ਅਸੀਂ ਹਾਂ ਇੱਕ ਗੱਲ ਹੋਰ ਬਈ ਹਨਾ, ਮੈਂ ਸਹੀ ਗੱਲ ਦੱਸਦਾ ਵੀ ਸਾਡਾ ਕੋਈ ਇਹ ਨਹੀਂਗਾ, ਅਸੀਂ ਜਿਵੇਂ ਆਪਸ ਇੱਕ ਦੂਜੇ ਨਾਲ ਆਪਾਂ, ਤੁਸੀਂ ਵੀ ਲਾ ਲਓ ਤੇ ਤੁਹਾਡੇ ਤੁਹਾਡੇ ਵਰਗਾ ਕੋਈ ਬੰਦਾ ਆ ਗਿਆ ਉਰੇ ਭਾਈ ਸਾਡੇ ਨਾਲ, ਜਿੱਦਾਂ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਬਈ ਹਨਾ, ਉਵੇਂ ਹੀ ਅਸੀਂ ਬਲੌਗ ਦੇ ਵਿੱਚ ਗੱਲ ਕਰ ਰਹੇ ਹਾਂ ਬਈ।
ਸੋ ਹੂੰ ਬਿਲਕੁਲ
ਇਹ ਸਾਡਾ ਕੋਈ ਇਹ ਨਹੀਂ ਹੈਗਾ ਵੀ ਸਾਡੇ ਅੱਗੇ ਕੋਈ ਕੈਮਰਾ, ਠੀਕ ਆ ਬਈ, ਐਂ ਕਹਿਣਾ ਸਾਡੇ ਸਾਹਮਣੇ ਬੰਦੇ ਬੈਠੇ ਆ ਬਈ ਹਨਾ, ਵੀ ਨੈਚੁਰਲ ਹੀ ਹੈ, ਕੋਈ ਐਡੀ ਗੱਲ ਉਹ ਨਹੀਂ ਹੈਗੀ।
ਬਿਲਕੁਲ ਨੈਚੁਰਲੀ, ਜਿਵੇਂ ਕਿ ਨੈਚੁਰਲ ਹਵਾ ਚੱਲ ਰਹੀ ਹੈ, ਮੌਸਮ ਵੀ ਘੈਂਟ ਆ ਬਈ।
ਹਾਂ ਦੱਸੋ ਕਮੈਂਟ ਕਰਕੇ।
ਕਿੱਥੇ ਕਿੱਥੇ ਮੀਂਹ ਪਿਆ ਸਾਨੂੰ ਇਹ ਵੀ ਦੱਸਿਓ ਵੀ ਮੀਂਹ ਵਧੀਆ, ਸਾਉਣ ਦੇ ਮਹੀਨੇ 'ਚ ਮੀਂਹ ਪੈ ਰਿਹਾ, ਬੱਦਲਵਾਈ ਪੂਰੀ ਬਣੀ ਹੋਈ ਆ। ਤੇ ਬਾਈ ਤੁਸੀਂ ਵੀ ਬਣ ਕੇ ਆ ਜਾਓ ਤੇ ਕਾਰਾਂ ਤੁਹਾਨੂੰ ਦੇ ਕੇ ਤੋਰਾਂਗੇ। ਤੇ ਬਾਕੀ ਵੀਡੀਓ ਸ਼ੇਅਰ ਕਰਦੇ ਰਹੋ, ਸਾਡਾ channel My Ride Dhuri subscribe ਕਰ ਲਿਓ, ਤੇ ਪੀ ਵੀ ਤੇਰਾਂ ਕਾਰ ਬਾਜ਼ਾਰ ਚੈਨਲ ਆ YouTube ਦੇ ਉੱਪਰ, ਉਹ ਵੀ ਸਬਸਕ੍ਰਾਈਬ ਕਰ ਲਿਓ।
ਪੀਬੀ ਤੇਰਾਂ ਕਾਰ ਬਾਜ਼ਾਰ। ਹੂੰ
ਫੇਸਬੁੱਕ ਤੇ ਇੰਸਟਾਗ੍ਰਾਮ ਉੱਪਰ ਸਾਡੇ ਦੋਵਾਂ ਦੇ ਪੇਜ ਨੇ, ਪੀ ਵੀ ਤੇਰਾਂ ਕਾਰ ਬਾਜ਼ਾਰ ਤੇ My Ride Dhuri. ਸਾਨੂੰ ਜਿੱਥੇ ਵੀ ਕਿਤੇ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਸਾਡੇ ਸਕਰੀਨ ਤੇ ਨੰਬਰ ਨੇ ਵੀਰੇ।
ਲੈ ਵੀ ਉਤਰਨ ਲੱਗਿਆ ਸੌਣ ਬਈ, ਹੁਣ ਆਊਗਾ ਕਾਰ ਲੈਣ ਕੌਣ ਬਈ ਹਨਾ।
ਹਾਏ ਹਾਏ,
ਕਮੈਂਟ ਕਰ ਦਿਓ ਕਿਵੇਂ ਲੱਗੀ ਵੀਡੀਓ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ।